ਸਤਿ ਸ਼੍ਰੀ ਅਕਾਲ, RPD 24 ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸਾਡੇ ਨਾਲ ਖਾਸ ਮਹਿਮਾਨ ਨੇ ਡਾਕਟਰ ਤੇਜਿੰਦਰ ਵਿਰਲੀ ਜੀ, ਪੱਤਰਕਾਰ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਸਵਾਗਤ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ।
ਧੰਨਵਾਦ। ਧੰਨਵਾਦ।
ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖੋ ਵੱਖ ਖਬਰਾਂ ਤੇ ਗੱਲਬਾਤ ਕਰਦੇ ਹਾਂ। ਪਹਿਲੀ ਖਬਰ ਵੱਲ ਵਧਦੇ ਹਾਂ। ਪਹਿਲੀ ਖਬਰ ਹੈ ਕਿ ਪੰਜਾਬ ਕੈਬਨਿਟ ਦਾ 7ਵੀਂ ਵਾਰੀ ਵਿਸਥਾਰ ਹੋਇਆ ਹੈ। ਇਸ ਨੂੰ ਸਰ ਤੁਸੀਂ ਕਿਵੇਂ ਦੇਖਦੇ ਹੋ, ਕੀ ਕਾਰਨ ਹੈ?
ਦੇਖੋ, ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਕੰਪੈਰੀਟਿਵਲੀ ਸਾਡੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਆ, ਉਹਨਾਂ ਨਾਲੋਂ ਜਿਹੜਾ ਇਹ ਸਰਕਾਰ ਦੇ ਗਠਨ ਦਾ ਪ੍ਰੋਸੈਸ ਹੈ, ਇਹਦੇ 'ਚ ਵਧੀਆ ਜਿਹੜੀ ਕਾਰਗੁਜ਼ਾਰੀ ਦਿਖਾਈ ਹੈ। 7 ਵਾਰੀ ਆਖਣ ਨੂੰ ਤਾਂ ਬਹੁਤ ਵੱਡਾ ਫਿਗਰ ਹੈ, ਪਰ ਜੇ ਤੁਹਾਨੂੰ ਆਪਣਾ ਮੰਤਰੀ ਕਿਸੇ ਇਸ ਕੇਸ ਕਰਕੇ ਕੱਢਣਾ ਪੈ ਜਾਏ ਕਿ ਉਹ ਮੰਤਰੀ ਕਿਸੇ ਕਰਪਸ਼ਨ 'ਚ ਇਨਵੋਲਵ ਹੈ, ਤਾਂ ਮੈਨੂੰ ਲੱਗਦਾ ਕਿ ਜਿਹੜਾ ਦੁਬਾਰਾ ਪੁਨਰ ਮੰਤਰੀ ਮੰਡਲ ਦਾ ਗਠਨ ਕਰ ਲੈਣਾ ਮਾੜੀ ਗੱਲ ਨਹੀਂ ਗੀ। ਮੈਂ ਜਿੰਨੇ ਵੀ ਮੰਤਰੀ ਹੁਣ ਤੱਕ ਕੱਢੇ ਗਏ, ਜਾਂ ਤਾਂ ਉਹ ਕਰਪਸ਼ਨ 'ਚ ਲਿਪਤ ਸੀ, ਜਾਂ ਉਹਨਾਂ ਦਾ ਜਿਹੜਾ ਪਾਰਟੀ ਸੰਬੰਧੀ ਜਿਹੜੀ ਲਾਈਨ ਹੈ ਉਹਦੇ ਤੋਂ ਉਹ ਵੱਖਰੇ ਚੱਲਦੇ ਸੀ, ਤੇ ਜਾਂ ਫਿਰ ਚੇਤਨ ਸਿੰਘ ਜੋੜਾ ਮਾਜਰਾ ਵਾਂਗ ਉਹਨਾਂ ਨੂੰ ਇਹ ਮੰਤਰੀ ਸ਼ਿਪ ਜਿਹੜੀ ਆ ਉਹ ਸਿਰ ਤੇ ਚੜ੍ਹ ਗਈ ਸੀ ਤੇ ਉਹ ਵਾਈਸ ਚਾਂਸਲਰ ਨੂੰ ਵੀ ਬੰਦਾ ਨਹੀਂ ਸੀ ਸਮਝਦੇ, ਤੇ ਉਹ ਵੀ ਮੈਡੀਕਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ। ਸੋ ਇੱਕ ਤਾਂ ਮੈਂ ਇਸ ਜਿਹੜਾ ਬਾਰ-ਬਾਰ ਹੋ ਰਿਹਾ ਇਹ ਮੰਤਰੀ ਮੰਡਲ ਦਾ ਗਠਨ ਹੈ, ਉਹਨੂੰ ਮੈਂ ਇਸ ਐਂਗਲ ਤੋਂ ਦੇਖਦਾ। ਦੂਸਰੀ ਗੱਲ ਇਹ ਹੈ ਕਿ ਜਦੋਂ ਪਾਰਟੀ ਦਾ ਸੁਪਰੀਮੋ ਲੋਕਾਂ ਨਾਲ ਕੋਈ ਵਾਅਦਾ ਕਰ ਲਵੇ, ਜਿਵੇਂ ਆਮ ਆਦਮੀ ਪਾਰਟੀ ਇਸ ਇਲੈਕਸ਼ਨ ਦੇ ਵਿੱਚ ਜਦੋਂ ਲੁਧਿਆਣਾ ਦੀ ਚੋਣ ਲੜ ਰਹੀ ਹੈ, ਉਸ ਵੇਲੇ ਅਰਵਿੰਦ ਕੇਜਰੀਵਾਲ ਹੋਰਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜੇ ਤੁਸੀਂ ਸੰਜੀਵ ਅਰੋੜਾ ਹੋਰਾਂ ਨੂੰ ਜਿਤਾਉਂਦੇ ਹੋ ਤਾਂ ਮੈਂ ਇਹਨਾਂ ਨੂੰ ਮੰਤਰੀ ਬਣਾਵਾਂਗਾ। ਹੁਣ ਇਹ ਗੱਲ ਬੜੀ ਦੇਖਣ ਨੂੰ ਤਾਂ ਇੱਕ ਗ੍ਰਾਮੈਟਿਕਲੀ ਵਾਕ ਲੱਗਦਾ ਹੈ, ਪਰੰਤੂ ਇਹਦੇ ਰਾਜਨੀਤੀ 'ਚ ਬੜੇ ਗਹਿਨ ਜਿਹੜੇ ਇਹਦੇ ਮੀਨਿੰਗ ਹੁੰਦੇ ਨੇ ਕਿ ਜਿਸ ਇਲਾਕੇ ਦਾ ਕੋਈ ਵਿਅਕਤੀ ਮੰਤਰੀ ਬਣ ਜਾਂਦਾ ਹੈ, ਉਸ ਇਲਾਕੇ ਦੇ ਲੋਕਾਂ ਦੀ ਸੁਣਵਾਈ ਸਰਕਾਰ ਤੱਕ ਸਿੱਧੀ ਹੋ ਜਾਂਦੀ ਹੈ, ਨੰਬਰ 1। ਨੰਬਰ 2, ਜੇ ਸੰਜੀਵ ਅਰੋੜੇ ਵਰਗਾ ਵਿਅਕਤੀ, ਜਿਹੜਾ ਆਪ ਇੱਕ ਕਾਮਯਾਬ ਉਦਯੋਗਪਤੀ ਹੈ, ਵਧੀਆ ਵਪਾਰੀ ਦੇ ਤੌਰ ਤੇ ਉਹਨੇ ਆਪਣੇ ਆਪ ਨੂੰ ਸਥਾਪਿਤ ਕੀਤਾ, ਉਹਦੀ ਆਪਣੀ ਸਰਾਊਂਡਿੰਗ ਵਿੱਚ ਇੱਕ ਸਤਿਕਾਰਤ ਥਾਂ ਆ, ਜੇ ਉਹ ਬੰਦਾ ਉਸੇ ਇਮਾਨਦਾਰੀ ਨਾਲ ਪੰਜਾਬ ਦੇ ਹਿੱਤਾਂ ਲਈ ਕੰਮ ਕਰੇ ਤਾਂ ਉਹ ਹੋਰ ਵੀ ਸਮਰੱਥਾ ਦੇ ਨਾਲ ਪੰਜਾਬ ਦੇ ਉਦਯੋਗ ਨੂੰ ਅੱਗੇ ਖੜ ਸਕਦਾ ਜਾਂ ਜਿਹੜੀ ਵੀ ਉਹਨੂੰ ਜ਼ਿੰਮੇਵਾਰੀ ਮਿਲੇ, ਉਸ ਜ਼ਿੰਮੇਵਾਰੀ ਨੂੰ ਅੱਗੇ ਖੜ ਸਕਦਾ। ਮੈਂ ਜਿਹੜੀ ਮੰਤਰੀਸ਼ਿਪ ਹੈ, ਉਹਨੂੰ ਇੱਕ ਜ਼ਿੰਮੇਵਾਰੀ ਦੇ ਤੌਰ ਤੇ ਦੇਖਦਾ, ਪਰ ਇਹ ਗੱਲ ਵੱਖਰੀ ਹੈ ਕਿ ਸਾਡੇ ਜਿਹੜੇ ਮੰਤਰੀ ਬਣਦੇ ਨੇ, ਹੁਣ ਤੱਕ ਜਿੰਨੇ ਵੀ ਬਣਦੇ ਨੇ, ਉਹ ਇਹਨੂੰ ਜ਼ਿੰਮੇਵਾਰੀ ਦੇ ਤੌਰ ਤੇ ਨਹੀਂ, ਉਹ ਇਹਨੂੰ ਮੌਕੇ ਦੇ ਤੌਰ ਤੇ ਦੇਖਦੇ ਨੇ ਵੀ ਹੁਣ ਸਾਨੂੰ ਮੌਕਾ ਮਿਲਿਆ ਤੇ ਅਸੀਂ ਸੱਤ ਪੀੜ੍ਹੀਆਂ ਜੋਗਾ ਧਨ ਇਕੱਤਰ ਕਰਨਾ ਹੈ। ਸੋ ਜੇ ਸੱਤ ਪੀੜ੍ਹੀਆਂ ਜੋਗਾ ਧਨ ਇਕੱਤਰ ਕਰਨ ਦੀ ਮਨਸ਼ਾ ਨਾਲ ਜਿਹੜੇ ਲੋਕ ਮੰਤਰੀ ਬਣਦੇ ਨੇ, ਉਹਨਾਂ ਨੂੰ ਕੋਈ ਮੁੱਖ ਮੰਤਰੀ ਜਦੋਂ ਵੀ ਉਹਨੂੰ ਪਤਾ ਲੱਗਦਾ ਹੈ ਤੇ ਉਹਨਾਂ ਨੂੰ ਛੁੱਟੀ ਕਰਕੇ ਘਰ ਬਿਠਾਉਂਦਾ ਹੈ, ਤੇ ਮੈਂ ਸਮਝਦਾ ਵਾਂ ਵੀ ਇਹ ਜਿਹੜਾ ਪੁਨਰ ਵਿਸਥਾਰ ਹੈ, ਉਹ ਬਹੁਤ welcome ਕਰਨ ਵਾਲੀ ਚੀਜ਼ ਹੈ। ਅੱਜ ਹੀ ਇਹ ਪੰਜਾਬ ਵਿੱਚ ਸੱਤਵੀਂ ਵਾਰ ਪੁਨਰਗਠਨ ਮੰਤਰੀ ਮੰਡਲ ਦਾ ਹੋਇਆ ਹੈ। ਭਗਵੰਤ ਮਾਨ ਹੋਰਾਂ ਨੇ ਸਮੇਤ 17 ਜਿਹੜੇ ਕੈਬਨਿਟ ਮੰਤਰੀਆਂ ਦੀ ਨੇ ਸਹੁੰ ਚੁੱਕ ਲਈ ਹੈ ਔਰ ਜਿਹਦੇ ਵਿੱਚ ਸੰਜੀਵ ਅਰੋੜਾ ਨੂੰ ਸ਼ਾਮਲ ਕਰ ਲਿਆ ਗਿਆ। ਸੰਜੀਵ ਅਰੋੜਾ ਦੇ ਸ਼ਾਮਲ ਹੋ ਜਾਣ ਤੋਂ ਬਾਅਦ ਵੀ ਇੱਕ ਮੰਤਰੀ ਦੀ ਪੋਸਟ ਖਾਲੀ ਹੈ। ਮੈਨੂੰ ਪਾਸਟ ਵਿਚਲੀਆਂ ਜਿੰਨੀਆਂ ਵੀ ਸਰਕਾਰਾਂ ਨੇ, ਉਹਨਾਂ ਦਾ ਇੱਕ ਇੱਕ ਪਲ ਯਾਦ ਹੈ, ਕਿਉਂਕਿ ਇਹ ਨਹੀਂ ਕਿ 117 ਦੀ ਵਿਧਾਨ ਸਭਾ 'ਚ ਜਿੰਨੇ ਮਰਜ਼ੀਆਂ ਨੂੰ ਮੰਤਰੀ ਬਣਾ ਲਓ। ਸੰਵਿਧਾਨ ਇਹਨੂੰ ਬੰਦਿਸ਼ ਲਾਉਂਦਾ ਹੈ ਵੀ ਇੰਨੇ ਹੀ ਮੰਤਰੀ ਹੋ ਸਕਦੇ ਨੇ ਔਰ ਇੰਨੇ ਰਾਜ ਮੰਤਰੀ ਹੋ ਸਕਦੇ ਨੇ, ਬਸ ਇਹ ਤੋਂ ਵੱਧ ਨਹੀਂ। ਪਰ ਸਾਡੇ ਕੋਲ ਪਿਛਲੀਆਂ ਅਕਾਲੀ ਭਾਜਪਾ ਦੀਆਂ ਸਰਕਾਰਾਂ ਜਾਂ ਕਾਂਗਰਸ ਦੀਆਂ ਸਰਕਾਰਾਂ ਦਾ ਐਸਾ ਟਰੈਕ ਰਿਕਾਰਡ ਹੈ ਜਿਨ੍ਹਾਂ ਨੇ ਆਪਣੇ ਐਮਐਲਏ ਨੂੰ ਸੰਸਦੀ ਸਕੱਤਰ ਬਣਾਇਆ, ਇਹ ਤੋਂ ਬਿਨਾਂ ਹੋਰ ਐਸੀਆਂ ਡਿਊਟੀਆਂ ਦਿੱਤੀਆਂ ਜਿਨ੍ਹਾਂ ਚੋਂ ਮੰਤਰੀ ਵਰਗੀਆਂ ਸੁੱਖ ਸਹੂਲਤਾਂ ਮਾਣਦੇ ਰਹੇ। ਸੋ ਇਸ ਦ੍ਰਿਸ਼ਟੀ ਤੋਂ ਮੈਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੇ ਜੇ 18 ਮੰਤਰੀ ਉਹ ਬਣਾ ਸਕਦੇ ਨੇ ਤੇ 17 ਤੇ ਸਬਰ ਕੀਤਾ, ਇਹ ਹੋਰ ਉਹਨਾਂ ਦੇ ਲਈ ਸ਼ਾਬਾਸ਼ ਵਾਲੀ ਗੱਲ ਹੈ ਵੀ ਸਰਕਾਰ ਤੇ ਜਿਹੜਾ ਖਰਚਾ ਉਹ ਵੱਧ ਨਾ ਪਵੇ। ਇਹਦੇ ਨਾਲ ਹੀ, ਕਿਉਂਕਿ ਮੈਂ ਖਰਚੇ ਦੀ ਗੱਲ ਕਰ ਰਿਹਾ ਇਹਦੇ ਨਾਲ ਹੀ ਮੈਨੂੰ ਇਹ ਗੱਲ ਬਹੁਤ ਦੁੱਖ ਦੇ ਨਾਲ ਕਹਿਣੀ ਪੈਂਦੀ ਹੈ।
ਕਿ ਪੰਜਾਬ ਦੀਆਂ ਸਰਕਾਰਾਂ ਅਕਾਲੀ ਦਲ ਭਾਜਪਾ ਤੋਂ ਲੈ ਕੇ 2007 ਤੋਂ ਨਹੀਂ, ਇਹ ਤੋਂ ਪਿੱਛੇ ਤੋਂ ਲੈ ਕੇ 97, 98, 99 ਤੋਂ ਲੈ ਕੇ ਹੁਣ ਤੱਕ ਬੜੀ ਬੇਸ਼ਰਮੀ ਨਾਲ ਵੱਖ-ਵੱਖ ਰਿਸੋਰਸਸ ਤੋਂ ਪੈਸੇ ਜਨਰੇਟ ਕਰਦੀਆਂ, ਭਾਵ ਲੋਨ ਲੈਂਦੀਆਂ। ਔਰ ਪੰਜਾਬ ਅੱਜ ਦੀ ਤਰੀਕ ਵਿੱਚ ਦੂਸਰੇ ਨੰਬਰ ਤੇ ਸਭ ਤੋਂ ਵੱਡੀ ਕਰਜ਼ਾਈ ਸਟੇਟ ਹੈ।
ਜੀ ਜੀ
ਇਸ ਦ੍ਰਿਸ਼ਟੀ ਤੋਂ ਆਮ ਆਦਮੀ ਪਾਰਟੀ ਨੇ ਕੋਈ ਇੱਕ ਵੀ ਐਸਾ ਕੰਮ ਨਹੀਂ ਕੀਤਾ ਜਿਹਦੇ ਬਿਹਾਫ ਤੇ ਅਸੀਂ ਇਹਨਾਂ ਨੂੰ ਸ਼ਾਬਾਸ਼ ਦਈਏ, ਇਹਨਾਂ ਦੇ ਕੰਮ ਦੀ ਸ਼ਲਾਘਾ ਕਰੀਏ। ਜੇ ਤੁਹਾਨੂੰ ਆਪਣੇ ਮੁਲਾਜ਼ਮਾਂ ਦੀ ਤਨਖਾਹ ਦੇਣ ਦੇ ਲਈ ਭਾਈ ਰਿਜ਼ਰਵ ਬੈਂਕ ਕੋਲ ਲੋਨ ਲੈਣਾ ਪਵੇ ਤੇ ਫਿਰ ਇਹ ਤੋਂ ਸ਼ਰਮਨਾਕ ਵਰਤਾਰਾ ਕੀ ਹੋ ਸਕਦਾ ਹੈ? ਜੇ ਹਰ ਦਿਨ ਗੁਜ਼ਾਰਨ ਵਾਸਤੇ ਤੁਹਾਨੂੰ ਕਰਜ਼ੇ ਤੇ ਨਿਰਭਰ ਹੋਣਾ ਪਵੇ ਤੇ ਫਿਰ ਤੋਂ ਵੱਡੀ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ? ਸੋ ਇਸ ਦ੍ਰਿਸ਼ਟੀ ਤੋਂ ਮੈਂ ਸਮਝਦਾ ਵੀ ਇਹ ਸਾਡੀਆਂ ਪੁਰਾਣੀਆਂ ਸਰਕਾਰਾਂ ਵਰਗੀ ਹੀ ਇੱਕ ਸਰਕਾਰ ਹੈ। ਪਰ ਜਿੱਥੋਂ ਤੱਕ ਸਵਾਲ ਨਵੇਂ ਮੰਤਰੀ ਦਾ, ਉਹਨੂੰ ਮੈਂ ਜੀ ਆਇਆਂ ਆਖਦਾ।
ਜੀ ਬਿਲਕੁਲ। ਸਰ, ਸੰਜੀਵ ਅਰੋੜਾ ਨੂੰ ਜਿਸ ਤਰ੍ਹਾਂ ਸ਼ਾਮਲ ਕਰ ਲਿਆ ਤਾਂ ਕਿਹੜਾ ਵਿਭਾਗ ਜਿਹੜਾ ਹੈ ਉਹਨਾਂ ਨੂੰ ਦਿੱਤਾ ਜਾ ਸਕਦਾ ਹੈ?
ਦੇਖੋ, ਜਦੋਂ ਸੰਜੀਵ ਅਰੋੜਾ ਹੋਰੀਂ ਚੋਣ ਮੁਹਿੰਮ 'ਚ ਸੀਗੇ, ਉਹ ਤੋਂ ਪਹਿਲਾਂ ਹੀ ਤੁਹਾਨੂੰ ਯਾਦ ਹੋਣਾ, ਆਪਾਂ ਇੱਥੇ ਤੇ ਇੱਕ ਪ੍ਰੋਗਰਾਮ ਵੀ ਕੀਤਾ ਸੀ। ਜਦੋਂ ਸੰਜੀਵ ਅਰੋੜਾ ਦੀ ਟਿਕਟ ਦਾ ਐਲਾਨ ਕੀਤਾ ਗਿਆ ਤਾਂ ਉਸੇ ਵੇਲੇ ਲੁਧਿਆਣੇ ਦੇ ਵਿੱਚ ਉਦਯੋਗਪਤੀਆਂ ਦੀਆਂ ਸਮੱਸਿਆਵਾਂ ਨੂੰ ਐਡਰੈਸ ਕਰਨ ਲਈ ਅਰਵਿੰਦ ਕੇਜਰੀਵਾਲ ਹੋਰੀ ਤੇ ਭਗਵੰਤ ਮਾਨ ਹੋਰੀ ਆਏ। ਇਹਨਾਂ ਨੇ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਉਦਯੋਗਪਤੀਆਂ ਦੇ ਮਸਲਿਆਂ ਨੂੰ ਐਡਰੈਸ ਕੀਤਾ। ਇੱਕ ਗੱਲ। ਫਿਰ ਸੰਜੀਵ ਅਰੋੜਾ ਦੇ ਦਬਾਅ ਪਾਉਣ ਤੇ ਹੀ ਕਿ ਪੰਜਾਬ ਇੰਡਸਟਰੀਅਲ ਤੌਰ ਤੇ ਪਛੜ ਰਿਹਾ ਹੈ, ਇਸ ਪਛੜੇਵੇਂ ਨੂੰ ਦੂਰ ਕਰਨ ਲਈ ਇੰਡਸਟਰੀ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਦੇ ਤੇ ਫੋਕਸ ਕਰਨਾ ਬਣਦਾ ਸੀ। ਸੋ ਪਿਛਲੇ ਲੰਮੇ ਸਮੇਂ ਤੋਂ ਜਿਨ੍ਹਾਂ ਨੇ ਇੰਡਸਟਰੀਅਲ ਏਰੀਏ 'ਚ ਪਲਾਟ ਲਏ ਹੋਏ ਸੀ, ਪਰ ਕਿਸੇ ਵੀ ABCD ਕਾਰਨ ਕਰਕੇ ਉਹ ਪਲਾਟਾਂ ਦੀ ਕਿਸ਼ਤ ਨਹੀਂ ਸੀ ਦੇ ਪਾਉਂਦੇ ਜਾਂ ਕਿਸ਼ਤ ਨਹੀਂ ਸੀ ਦੇਣਾ ਚਾਹੁੰਦੇ ਜਾਂ ਉਹ ਪਲਾਟ ਨੂੰ ਛੱਡ ਦੇਣਾ ਚਾਹੁੰਦੇ ਸੀ, ਉਹਨਾਂ ਨੂੰ ਇੱਕ ਵਾਰੀ ਫਿਰ ਭਗਵੰਤ ਮਾਨ ਸਰਕਾਰ ਨੇ ਕੈਬਨਿਟ 'ਚ ਪਾਸ ਕਰਕੇ ਉਹਨਾਂ ਨੂੰ ਉਹਨਾਂ ਦੀਆਂ ਕਿਸ਼ਤਾਂ ਤੇ ਹੀ ਦੁਬਾਰਾ ਲਿਆਂਦਾ ਕਿ ਉਹਨਾਂ ਨੂੰ ਜਿਹੜਾ ਪੈਨਲਟੀਆਂ ਪਈਆਂ ਨੇ, ਜਿਹੜੇ ਜੁਰਮਾਨੇ ਪਏ ਨੇ ਜਾਂ ਜਿਹੜੇ ਹੋਰ ਟੈਕਸ ਵਗੈਰਾ ਉਹਨਾਂ ਨੂੰ ਲੱਗੇ ਨੇ, ਉਹਨਾਂ ਤੋਂ ਛੁੱਟੀ ਦੇ ਕੇ ਵਿਆਜ ਮੁਕਤ ਉਹਨਾਂ ਨੂੰ ਕਿਹਾ ਜੇ ਤੁਸੀਂ ਕਿਸ਼ਤਾਂ ਦੇ ਦੋਗੇ, ਇਹ ਜਿਹੜੇ ਪਲਾਟ ਨੇ ਇਹ ਤੁਹਾਡੇ ਤੁਹਾਨੂੰ ਮਿਲ ਗਏ। ਸੋ ਮੈਨੂੰ ਲੱਗਦਾ ਕਿ ਕਈ ਖੇਤਰਾਂ ਨਾਲ ਸਾਡਾ ਸਿੱਧਾ ਵਾਹ ਕਦੀ ਨਹੀਂ ਰਹਿੰਦਾ।
ਜਦੋਂ ਸੰਸਾਰ ਪੱਧਰ ਤੇ ਪੂੰਜੀਵਾਦੀ ਵਰਤਾਰਾ ਬਹੁਤ ਸਿਖਰਾਂ ਤੇ ਹੈ, ਉਦੋਂ ਹਿੰਦੁਸਤਾਨ ਦੀ ਜਾਂ ਪੰਜਾਬ ਦੀ ਜਿਹੜੀ ਇੰਡਸਟਰੀ ਹੈ ਨਾ, ਉਹ ਅਮਰੀਕਾ ਦੇ ਨਾਲ ਵਰ ਮੇਚ ਕੇ ਚੱਲ ਨਹੀਂ ਸਕਦੀ। ਸੋ ਇਸ ਇੰਡਸਟਰੀ ਨੂੰ ਜੇ ਅਸੀਂ ਪੈਰਾਂ ਸਿਰ ਰੱਖਣਾ ਤਾਂ ਬਹੁਤ ਜ਼ਰੂਰੀ ਹੈ ਕੋਈ ਇੰਡਸਟਰੀਲਿਸਟ ਜਿਹੜਾ ਆ, ਉਹ ਇਹਦੇ ਕਾਰਜ ਭਾਗ ਨੂੰ ਦੇਖੇ। ਜਿਵੇਂ ਆਪਾਂ ਸਰਸਰੀ ਭਾਸ਼ਾ 'ਚ ਕਹਿ ਸਕਦੇ ਹਾਂ ਵੀ ਜੇ 12ਵੀਂ ਪਾਸ ਨੂੰ ਤੁਸੀਂ ਹਾਇਰ ਐਜੂਕੇਸ਼ਨ ਦੇ ਦੋਗੇ ਤਾਂ ਫਿਰ ਜੋ ਹਾਇਰ ਐਜੂਕੇਸ਼ਨ ਦਾ ਉਹ ਬਣਾਏਗਾ, ਉਹ ਜਾਣੇ ਜਾਂ ਤਾਂ ਰੱਬ ਜਾਣੇ। ਸੋ ਇੰਡਸਟਰੀ ਦਾ ਵੀ, ਜਿਹਦੇ ਤੇ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਰੁਜ਼ਗਾਰ ਜੁੜਿਆ ਹੋਇਆ ਹੈ, ਦੇਸ਼ਾਂ ਦੀਆਂ ਤਰੱਕੀਆਂ ਜੁੜੀਆਂ ਹੋਈਆਂ, ਉਹ ਬੜਾ ਅਹਿਮ ਹੈ। ਤੇ ਇੰਡਸਟਰੀ ਨੂੰ ਪਹਿਲਾਂ ਤੋਂ ਹੀ ਸੰਜੀਵ ਅਰੋੜਾ ਦੀ ਸਲਾਹ ਦੇ ਨਾਲ ਇਹਦੇ 'ਚ ਕੁਝ ਸੁਧਾਰ ਹੋਏ ਵੀ ਨੇ। ਸੋ ਮੈਨੂੰ ਲੱਗਦਾ ਕਿ ਇਹਨਾਂ ਨੂੰ ਇਸ ਖੇਤਰ 'ਚ ਹੀ ਜਿਹੜਾ ਪੋਰਟਫੋਲੀਓ ਮਿਲੇਗਾ।
ਜੀ ਸਰ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਪਿਛਲੇ ਦਿਨਾਂ ਵਿੱਚ ਜਿਸ ਤਰ੍ਹਾਂ ਨਾਲ ਉਹ ਕੰਮ ਕਰ ਰਹੀ ਹੈ, ਇਸ ਦੇ ਨਾਲ ਇਹ ਜਾਪਦਾ ਹੈ ਕਿ ਉਸਨੇ ਜੋ ਦਿੱਲੀ ਦੀ ਹਾਰ ਹੈ, ਉਸ ਤੋਂ ਕਾਫੀ ਸਬਕ ਸਿੱਖਿਆ ਹੈ। ਕੀ ਜੀ, ਕਿਵੇਂ ਦੇਖਦੇ ਹੋ?
ਦੇਖੋ, ਦਿੱਲੀ ਦੀ ਹਾਰ ਨੇ ਸਬਕ ਸਿਖਾਉਣਾ ਹੀ ਸੀ। ਤੁਸੀਂ ਇਹ ਦੇਖੋ ਨਾ, ਅਰਵਿੰਦ ਕੇਜਰੀਵਾਲ ਵਰਗਾ ਵੱਡਾ ਲੀਡਰ ਉਹ ਚੋਣ ਹਾਰ ਗਿਆ, ਮਨੀਸ਼ ਸਿਸੋਦੀਆ ਵਰਗਾ ਵੱਡਾ ਲੀਡਰ ਚੋਣ ਹਾਰ ਗਿਆ। ਭਾਵੇਂ ਈਡੀ ਨੇ ਇਹਨਾਂ ਨੂੰ ਜਾਇਜ਼ ਫੜਿਆ ਜਾਂ ਨਜਾਇਜ਼ ਫੜਿਆ, ਮੈਂ ਇਹਦੇ 'ਚ ਨਹੀਂ ਜਾਂਦਾ, ਪਰ ਲੋਕਾਂ ਨੇ ਇਹਨਾਂ ਦੀ ਗ੍ਰਿਫਤਾਰੀ ਨੂੰ ਜਿਹੜਾ ਆ, ਉਹ ਇਹਨਾਂ ਦੇ ਹੱਕ 'ਚ ਨਹੀਂ ਭੁਗਤੀ। ਵੋਟ 'ਚ ਕਨਵਰਸ਼ਨ ਨਹੀਂ ਹੋਈ, ਲੋਕਾਂ ਦੀ ਹਮਦਰਦੀ ਇਹਨਾਂ ਨਾਲ ਨਹੀਂ ਹੋਈ। ਹੁਣ ਇਹ ਦਿੱਲੀ 'ਚ ਤੇ ਹਾਰ ਗਏ, ਪਰ ਜਿਹੜੀ ਵੱਡੀ ਸਟੇਟ, ਜਿਹੜੀ ਆਪਣੇ ਆਪ 'ਚ ਫੁੱਲ ਸਟੇਟ ਹੈ, ਪੰਜਾਬ ਵਿੱਚ ਹੀ ਇਹਨਾਂ ਦਾ ਇੱਕ ਐਕਸਪੈਰੀਮੈਂਟ ਚੱਲ ਰਿਹਾ। ਇਸ ਐਕਸਪੈਰੀਮੈਂਟ ਵਿੱਚ ਵੀ ਇਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਵੇਂ ਇਹ ਵਾਅਦਾ ਕਰਕੇ ਆਏ ਸੀ ਕਿ ਅਸੀਂ ਜਿਹੜੀ ਰੇਤਾ ਆ, ਇਹਦੇ ਤੋਂ ਤਾਂ ਰੈਵਨਿਊ ਜਨਰੇਟ ਕਰਾਂਗੇ, ਅਸੀਂ ਰੇਤਾ ਤੋਂ ਕਮਾਈ ਕਰਾਂਗੇ, ਅਸੀਂ ਰੇਤਾ ਸਸਤੀ ਕਰਾਂਗੇ, ਅਸੀਂ ਖੱਡਾਂ ਦਾ ਇੱਕ ਠੇਕਾ ਸਿਸਟਮ ਡਿਵੈਲਪ ਕਰਾਂਗੇ। ਕੁਛ ਨਹੀਂ ਹੋਇਆ। ਰੇਤਾ ਉਦਾਂ ਹੀ ਅੱਗ ਦੇ ਭਾਅ ਮਿਲਦੀ ਹੈ। ਅੱਜ ਦੇ ਯੁੱਗ 'ਚ, ਸਮੇਂ 'ਚ ਜਦੋਂ ਅਸੀਂ ਘਰ ਬਣਾਉਂਦੇ ਆ ਤਾਂ ਕੰਨਾਂ ਨੂੰ ਹੱਥ ਰੇਤਾ ਹੀ ਲਵਾ ਦਿੰਦੀ ਹੈ, ਬਜਰੀ ਲਵਾ ਦਿੰਦੀ ਹੈ। ਸੋ ਇੱਕ ਤਾਂ ਇਹ ਜਿਹੜਾ ਵਾਅਦਾ ਹੈ, ਜੋ ਇਹਨਾਂ ਦੀ ਵਿਉਂਤਬੰਦੀ ਸੀ, ਉਹ ਮਿੱਟੀ 'ਚ ਰੁਲ ਗਈ। ਦੂਸਰਾ ਜਿਹੜਾ ਠੇਕਿਆਂ ਦਾ ਪ੍ਰਬੰਧ ਹੈ, ਜਿੱਥੋਂ ਸਾਨੂੰ ਵੱਡਾ ਰੈਵਨਿਊ ਜਨਰੇਟ ਹੁੰਦਾ, ਇਹ ਪਹਿਲਾਂ ਤੋਂ ਵੀ ਹੁੰਦਾ ਆਇਆ, ਇਹਦੇ ਵਿੱਚ ਜੋ ਦਿੱਲੀ 'ਚ ਨਾ ਐਕਸਪੈਰੀਮੈਂਟ ਕੀਤਾ ਸੀ, ਉਸੇ ਐਕਸਪੈਰੀਮੈਂਟ ਦੀ ਖਾਤਰ ਇਹ ਜੇਲ੍ਹ 'ਚ ਜਾ ਕੇ ਆਏ ਸੀ। ਸੋ ਉਹ ਐਕਸਪੈਰੀਮੈਂਟ ਕੀ ਸੀ, ਕੀ ਨਹੀਂ ਸੀ, ਉਹ ਪੰਜਾਬ 'ਚ ਡਰਦੇ ਕਰ ਨਹੀਂ ਸਕੇ। ਚਾਹੁੰਦੇ ਸੀਗੇ ਕਰਨਾ, ਪਰੰਤੂ ਉਹ ਕਰ ਨਹੀਂ ਸਕੇ। ਹੁਣ ਉਹਦੀ ਬਦੌਲਤ ਨਾ ਤਾਂ ਸ਼ਰਾਬ ਸਸਤੀ ਹੋਈ। ਸ਼ਰਾਬ ਸਸਤੀ ਨਹੀਂ ਹੋਈ, ਇਹਦੇ ਕਰਕੇ ਲੋਕ ਸ਼ਰਾਬ ਪੀਂਦੇ ਨੇ, ਤਾਂ ਸਸਤੀ ਸ਼ਰਾਬ ਪੀਣ ਕਰਕੇ ਜਿਨ੍ਹਾਂ ਲੋਕਾਂ ਵਿਚਾਰਿਆਂ ਦੀ ਗੁਜ਼ਾਰਾ ਨਹੀਂ ਹੋ ਰਿਹਾ, ਉਹ ਸ਼ਰਾਬ ਕਿੱਥੋਂ ਪੀਣ? ਸੋ ਉਹਨਾਂ ਨੂੰ ਸਸਤੀ ਸ਼ਰਾਬ ਦੀ ਲਤ ਲੱਗਦੀ ਹੈ ਤੇ ਉਹ ਸਸਤੀ ਸ਼ਰਾਬ ਵਾਸਤੇ ਤੁਸੀਂ ਪਿਛਲੇ ਦਿਨਾਂ ਦੀਆਂ ਖਬਰਾਂ ਪੜ੍ਹੀਆਂ ਹੋਣਗੀਆਂ, ਜਦੋਂ ਵੱਡੀ ਗਿਣਤੀ ਦਰਜਨਾਂ ਲੋਕ ਜਿਹੜੇ ਨੇ ਉਹ ਸ਼ਰਾਬ ਪੀ ਕੇ ਮਰੇ ਨੇ। ਸੋ ਮੈਨੂੰ ਇਹ ਲੱਗਦਾ ਕਿ ਇੱਥੇ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਇਕਨੋਮਿਕਸ ਸੀਗੀ, ਉਹ ਫੇਲ ਹੋਈ ਆ। ਇਹਦੇ ਨਾਲ ਨਾਲ ਜੇ ਮੈਂ ਇਹ ਕਹਾਂ ਕਿ ਜਦੋਂ ਇਹਨਾਂ ਦਾ ਰੈਵਨਿਊ ਜਨਰੇਟ ਕਰਨ ਵਾਲਾ ਫਾਰਮੂਲਾ ਹੀ ਨਹੀਂ ਲਾਗੂ ਹੋ ਸਕਿਆ, ਤਾਂ ਉਸ ਸੰਦਰਭ ਵਿੱਚ ਇਹਨਾਂ ਕੋਲ ਤੇ ਤਨਖਾਹਾਂ ਦੇਣ ਦੇ ਸੰਸੇ ਪਏ ਹੋਏ ਨੇ ਤੇ ਉੱਤੋਂ ਬੀਬੀਆਂ ਭੈਣਾਂ ਨੂੰ 11-1100 ਰੁਪਈਆ ਦੇਣ ਦਾ ਵਾਅਦਾ ਕੀਤਾ ਹੋਇਆ, ਸੋ ਉਹ ਕਿੱਥੋਂ ਦੇ ਦੇਣਾ? ਸੋ ਇਸ ਪ੍ਰਸੰਗ ਦੇ ਵਿੱਚ ਜਦੋਂ ਮੈਂ ਇਹ ਦੇਖਦਾ ਕਿ ਆਮ ਆਦਮੀ ਪਾਰਟੀ ਲਈ ਕਿਹੜੀਆਂ-ਕਿਹੜੀਆਂ ਮੁਸ਼ਕਲ ਘਾਟੀਆਂ ਨੇ। ਚਰਨਜੀਤ ਚੰਨੀ ਦੀ ਸਰਕਾਰ ਨੇ ਔਰਤਾਂ ਲਈ ਫ੍ਰੀ ਬੱਸ ਸਫ਼ਰ ਜਾਰੀ ਕੀਤਾ, ਉਹਨੂੰ ਇਹਨਾਂ ਨੇ ਕੰਟੀਨਿਊ ਰੱਖਣਾ ਸੀ। ਉਹਨਾਂ ਨੇ ਕੁਝ ਨਿਰਧਾਰਤ ਕੈਟਾਗਰੀ ਲਈ 300 ਯੂਨਿਟ ਫ੍ਰੀ ਕੀਤੇ। ਅਰਵਿੰਦ ਕੇਜਰੀਵਾਲ ਨੇ ਐਲਾਨ ਕੀਤਾ ਕਿ ਮੈਂ ਸਾਰਿਆਂ ਲਈ ਕਰਾਂਗਾ। ਹੁਣ ਜਦੋਂ ਸਾਰਿਆਂ ਲਈ ਹੁੰਦਾ ਤਾਂ ਜਾਤੀ ਦੇ ਤੌਰ ਤੇ ਸਾਰਿਆਂ ਲਈ ਹੋ ਗਿਆ, ਉਹਦੇ ਚ ਇਕਨੋਮਿਕਲੀ ਜਿਹੜਾ ਅਪਰ ਸੈਕਸ਼ਨ ਆ, ਉਹਦੇ ਲਈ ਵੀ ਹੋ ਗਿਆ। ਸੋ ਇਸ ਸੰਦਰਭ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਦੀ ਜਨਰੇਸ਼ਨ ਦੇ ਵਿੱਚੋਂ ਦੀ ਅਸੀਂ ਲੰਘ ਰਹੇ ਹਾਂ, ਲੋਕਾਂ ਦਾ ਇੱਕ ਵਰਗ ਤੇ ਇਹ ਚਾਹੁੰਦਾ ਹੈ ਵੀ ਯਾਰ ਸਾਨੂੰ ਬਿਜਲੀ ਚਾਹੀਦੀ ਹੈ, ਸਾਨੂੰ ਮੁੱਲ ਹੀ ਦੇ ਦਿਓ, ਠੀਕ ਹੈ, ਬਿਜਲੀ ਦੇ ਕੱਟ ਨਾ ਲਾਓ, ਸਾਨੂੰ ਬਿਜਲੀ ਪਰੇਸ਼ਾਨ ਨਾ ਕਰੇ। ਪਰ ਤੁਸੀਂ ਕਹਿੰਦੇ ਅਸੀਂ ਮੁਫਤ ਦੇਣੀ ਹੈ ਤੇ ਜਦੋਂ ਸਾਡੇ ਕੋਲ ਹੋਈ ਉਦੋਂ ਦੇਣੀ ਹੈ। ਸੋ ਇਹਦੇ ਨਾਲ ਨਾਲ ਹੀ ਇੱਕ ਗੱਲ ਮੈਨੂੰ ਹੋਰ ਵੀ ਜਿਹੜੀ ਅੱਖਰ ਕੇ ਸਾਹਮਣੇ ਆਉਂਦੀ ਹੈ, ਉਹ ਇਹ ਹੈ ਕਿ ਪੰਜਾਬ ਦਾ ਵੱਡਾ ਸੈਗਮੈਂਟ ਜਿਹੜਾ ਪੇਂਡੂ ਸੈਗਮੈਂਟ ਹੈ, ਜਿਹੜੀ ਕਿਸਾਨੀ ਹੈ, ਉਹ ਭਗਵੰਤ ਮਾਨ ਦੇ ਉਸ ਜਿਹੜੇ ਛਲਾਵਾ ਮੈਂ ਕਵਾਂ ਉਹਦੇ ਚ ਆਉਣ ਵਾਲੀ ਲੱਗਦੀ ਨਹੀਂ। ਉਹਨਾਂ ਲੋਕਾਂ ਦਾ ਮੋਹ ਭੰਗ ਹੋ ਗਿਆ। ਉਹ ਇਹਨਾਂ ਦੇ ਜਥੇਬੰਦਕ ਢਾਂਚੇ ਦੀ ਅਣਹੋਂਦ ਕਰਕੇ ਹੋਇਆ ਕਿ ਇਹ ਆਪਣਾ ਜਥੇਬੰਦਕ ਢਾਂਚਾ ਵਿਕਸਿਤ ਨਹੀਂ ਕਰਦੇ। ਜੇ ਅੱਗੇ ਸ਼ੁਰੂ ਚ ਤਾਂ ਅਸੀਂ ਇਹ ਕਹਿੰਦੇ ਸੀ ਇਹ ਨਵੇਂ ਆ, ਇਹਨਾਂ ਕੋਲ ਅਜੇ ਜਥੇਬੰਦਕ ਢਾਂਚਾ ਨਹੀਂਗਾ, ਪਰ ਹੁਣ ਅਸੀਂ ਇਹ ਸਮਝ ਗਏ ਆ ਕਿ ਇਹ ਜਥੇਬੰਦਕ ਢਾਂਚਾ ਵਿਕਸਿਤ ਨਹੀਂ ਕਰਨਾ ਚਾਹੁੰਦੇ। ਇਹ ਨਹੀਂ ਚਾਹੁੰਦੇ ਕਿ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਪ੍ਰਧਾਨ ਹੈ, ਉਹ ਇੰਨਾ ਪਰਪੱਕ ਹੋਵੇ ਕਿ ਸਾਰਾ ਜ਼ਿਲ੍ਹਾ ਜੇ ਉਹ ਕਿਸੇ ਹੋਰ ਪਾਰਟੀ ਚਲੇ ਜਾਵੇ ਤੇ ਸਾਰਾ ਜ਼ਿਲ੍ਹਾ ਉਹਦੇ ਨਾਲ ਚੱਲ ਜਾਏ। ਇਸ ਕਰਕੇ ਇਹ ਉਸ ਸਾਰੇ ਢਾਂਚੇ ਨੂੰ ਡਾਵਾਂ ਡੋਲ ਜਿਹਾ ਰੱਖਣਾ ਚਾਹੁੰਦੇ ਨੇ। ਸੋ ਉਹਦੇ ਵਿੱਚੋਂ ਇੱਕ ਸੰਕਟ ਆਉਣ ਵਾਲੇ ਦਿਨਾਂ 'ਚ ਉੱਭਰੇਗਾ ਤੇ ਉਹ ਉੱਭਰ ਰਿਹਾ। ਉਹ ਸੰਕਟ ਇਹ ਹੈ ਕਿ ਲੋਕ ਫਿਰ ਜਾਣ ਤੇ ਜਾਣ ਕਿਹਦੇ ਕੋਲ? ਮੈਂ ਇੱਕ ਆਮ ਆਦਮੀ ਪਾਰਟੀ ਦੇ ਇੱਕ ਸਰਪੰਚ ਦੇ ਨਾਲ ਕੁਝ ਸਮਾਂ ਬਤੀਤ ਕੀਤਾ। ਉਹ ਆਖਦਾ ਹੈ ਕਿ ਸਾਰਾ ਪਿੰਡ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਸੀਗਾ, ਉਹਦੇ ਚੋਂ ਕਹਿੰਦਾ ਸਾਰੇ ਲੋਕ ਛੱਡ ਕੇ ਚਲੇ ਗਏ ਤੇ ਮੈਂ ਇਕੱਲਾ ਰਹਿ ਗਿਆ। ਸੋ ਸਰਪੰਚ ਹੈ ਪਰ ਪੰਚਾਇਤ ਨਹੀਂ ਗੀ ਨਾਲ, ਸਾਰੇ ਮੈਂਬਰ ਉਲਟ ਹੋ ਗਏ। ਤੇ ਮੈਂ ਕਿਹਾ ਤੂੰ ਕਿਤੇ ਹਾਲ ਪਾਰਿਆ ਪਾਉਣੀ ਸੀ, ਕਹਿੰਦਾ ਇੱਥੇ ਕਿਹੜਾ ਕੋਈ ਸੁਣਦਾ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਦਿੱਲੀ ਦੀ ਹਾਰ ਨੇ ਕੁਝ ਸਬਕ ਤਾਂ ਜ਼ਰੂਰ ਸਿਖਾਏ ਨੇ, ਪਰ ਉਹ ਸਬਕ ਅਜੇ ਇੰਨੇ ਮਤਲਬ ਉਹ ਤੋਤੇ ਵਾਂਗੂ ਰਟੇ ਹੋਏ ਸਬਕ ਨਹੀਂ ਗੇ, ਬਹੁਤ ਗਲਤੀਆਂ ਹੋ ਰਹੀਆਂ ਨੇ।
ਜੀ, ਹੋਰ ਵੀ ਸਵਾਲ ਜਵਾਬ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਛੋਟੇ ਜਿਹੇ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।